ਅੱਜ ਆਪਾਂ ਗੱਲ ਕਰਦੇ ਹਾਂ ਕਿ ਸਰਕਾਰਾਂ ਵੱਲੋਂ, ਸੈਂਟਰ ਸਰਕਾਰ ਵੱਲੋਂ ਹੁਣ ਸਖਤ ਹੋ ਗਈ ਹੈ। ਸੈਂਟਰ ਸਰਕਾਰ ਨਵੇਂ ਨਵੇਂ ਕਾਨੂੰਨ ਬਣਾਉਣ ਲੱਗ ਪਈ ਆ। ਹੁਣ ਇੱਕ ਕਾਨੂੰਨ ਬਹੁਤ ਇੱਕ ਖਤਰਨਾਕ ਕਾਨੂੰਨ ਹੋਵੇਗਾ। ਕਹਿਣ ਦਾ ਭਾਵ ਕਿ ਬੇਸ਼ੱਕ ਕੋਈ ਹਰ ਇੱਕ ਆਪਣੇ ਦੇਸ਼ ਦੇ ਨਾਲ ਪਿਆਰ ਕਰਦਾ ਗਾ, ਕਿਉਂਕਿ ਹਰੇਕ ਦੇਸ਼ ਜਿੱਥੇ ਬੰਦਾ ਰਹਿੰਦਾ ਗਾ, ਜਿਵੇਂ ਆਪਾਂ ਪੰਜਾਬ ਦੇ ਵਿੱਚ, ਇੰਡੀਆ ਵਿੱਚ ਰਹਿੰਦੇ ਹਾਂ, ਇੰਗਲੈਂਡ ਵਿੱਚ ਰਹਿੰਦੇ ਹਾਂ, ਅਮਰੀਕਾ 'ਚ ਰਹਿੰਦੇ ਹਾਂ, ਜਿੱਥੇ ਜਿੱਥੇ ਵੀ ਰਹਿੰਦੇ ਹਾਂ, ਸਾਰੇ ਆਪਣੇ ਆਪਣੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿੰਦੇ ਹੋਏ ਕਈ ਵਾਰ ਜਦੋਂ ਸਾਡੇ ਨਾਲ ਕੋਈ ਜ਼ੁਲਮ ਕਰਦਾ, ਧੱਕੇਸ਼ਾਹੀਆਂ ਕਰਦਾ, ਜਿਵੇਂ ਸਾਡੇ ਨਾਲ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਹੋਇਆ, 84 ਵਾਪਰੀ ਆ, ਕਤਲੇਆਮ ਹੋਇਆ, ਉਸ ਤੋਂ ਬਾਅਦ 1992 ਵਿੱਚ ਬੇਗੁਨਾਹ ਦਾ ਜਿਹੜਾ ਕਤਲ ਕੀਤਾ ਗਿਆ, ਤੇ ਜਿਵੇਂ ਹੁਣ ਭਾਈ ਗੁਰਦੇਵ ਸਿੰਘ ਕੌਂਕ ਦਾ ਜਿਹੜਾ ਮੁੱਦਾ 30 ਸਾਲ ਪੁਰਾਣਾ ਮੁੱਦਾ ਗਾ, ਕਿਸ ਤਰ੍ਹਾਂ ਤਸ਼ੱਦਦ ਕੀਤੀ ਆ ਉਹਨਾਂ ਨੇ, ਕਿਸ ਤਰ੍ਹਾਂ ਕਹਿਰ ਢਾਇਆ ਪੁਲਿਸ ਮੁਲਾਜ਼ਮਾਂ ਨੇ। ਕਈ ਵਾਰ ਇਸ ਤਰ੍ਹਾਂ ਬੋਲਿਆ ਜਾਂਦਾ ਕਿ ਯਾਰ ਆਪਾਂ ਦੇਸ਼ ਦੇ ਖਿਲਾਫ, ਪੰਜਾਬ ਦੇ ਖਿਲਾਫ, ਇੰਡੀਆ ਖਿਲਾਫ ਜਾਂ ਕੋਈ ਹੋਰ ਦੇਸ਼ ਦੇ ਖਿਲਾਫ ਰਹਿੰਦੇ ਬੰਦੇ ਵਿਅਕਤੀਆਂ ਤੋਂ, ਕਿਉਂਕਿ ਦੁੱਖ ਇਸ ਤਰ੍ਹਾਂ ਹੁੰਦਾ ਗਾ, ਕਈ ਵਾਰੀ ਆਪਾਂ ਤੋਂ ਦੇਸ਼ ਦੇ ਖਿਲਾਫ ਵੀ ਬੋਲਿਆ ਜਾਂਦਾ ਗਾ। ਕਈ ਬੋਲਦੇ ਨੇ ਤਰ੍ਹਾਂ ਤਰ੍ਹਾਂ, ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦਾ ਯੁੱਗ ਆ ਤੇ। ਪਰ ਹੁਣ ਨਵਾਂ ਕਾਨੂੰਨ ਜਿਹੜਾ ਮੋਦੀ ਨੇ ਲਿਆਂਦਾ, ਅਮਿਤ ਸ਼ਾਹ ਜਿਹੜਾ ਹੈਗਾ ਗ੍ਰਹਿ ਮੰਤਰੀ, ਉਹਨਾਂ ਨੇ ਇਹ ਕਾਨੂੰਨ ਪਾਸ ਕਰ ਦਿੱਤਾ। ਜੇਕਰ ਹੁਣ ਕੋਈ ਦੇਸ਼ ਦੇ ਖਿਲਾਫ ਬੋਲੇਗਾ ਤਾਂ ਉਹ ਉਸ ਨੂੰ ਵੀ ਸਜ਼ਾ ਗੀ ਜਿਹੜੀ ਹੋਵੇਗੀ। ਹੁਣ ਜੇ ਕੋਈ ਦੇਸ਼ ਦੇ ਖਿਲਾਫ ਕੋਈ ਵੀ ਨਫ਼ਰਤ ਭਰੇ ਬੋਲ ਬੋਲਦਾ ਗਾ ਜਾਂ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕਰਦਾ ਗਾ, ਉਹਨਾਂ ਤੇ ਵੀ ਹੁਣ ਸਰਕਾਰ ਸਖਤੀ ਨਾਲ ਕਾਨੂੰਨ ਜਿਹੜਾ ਗਾ ਇਹ ਪਾਸ ਹੋ ਗਿਆ ਤੇ ਨਜਿੱਠੇਗੀ। ਤੇ ਬਾਕੀ ਸਾਰਿਆਂ ਨੂੰ ਮੈਂ ਅਪੀਲ ਕਰਦਾ ਗਾ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਇੱਕ ਆਪਾਂ ਸਮਾਜਿਕ ਜਿਹੜੀ ਬੋਲੀ ਆ ਉਹ ਜ਼ਰੂਰ ਬੋਲੋ, ਪਰ ਕਈ ਵਾਰੀ ਬੰਦਾ ਜਜ਼ਬਾਤਾਂ ਦੇ ਨਾਲ ਇੰਨਾ ਦੁਖੀ ਹੁੰਦਾ ਗਾ, ਕਈ ਵਾਰੀ ਉਹਨਾਂ ਤੋਂ ਬੋਲ ਕੁਬੋਲ ਜਿਹੜੇ ਬੋਲੇ ਜਾਂਦੇ ਨੇ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਗਾ ਕਿ ਅਸੀਂ ਜਿਹੜੀਆਂ ਸਰਕਾਰਾਂ ਨੇ, ਜਿਸ ਤਰ੍ਹਾਂ ਪਹਿਲਾਂ ਮੁਸਲਮਾਨਾਂ ਨਾਲ ਗੁਜਰਾਤ ਦੇ ਵਿੱਚ ਹੋਇਆ, ਦੰਗੇ ਹੋਏ, ਉਹਨਾਂ ਜਿਨ੍ਹਾਂ ਦੇ ਘਰ ਅੱਗ ਲੱਗੀ ਆ, ਉਹ ਤਾਂ ਉਹਨਾਂ ਨੇ ਤਾਂ ਬੋਲਣਾ ਹੁੰਦਾ ਗਾ। ਜੇਕਰ ਅਜਿਹੇ ਕਾਨੂੰਨ ਸਖਤ ਲਿਆਂਦੇ ਜਾਣਗੇ, ਇਸ ਦੇ ਵਿੱਚ ਕਿਸ ਨੂੰ ਫਾਇਦਾ ਹੋਵੇਗਾ, ਕਿਸ ਨੂੰ ਨੁਕਸਾਨ ਹੋਵੇਗਾ, ਇਹਦਾ ਮੈਨੂੰ ਪਤਾ ਨਹੀਂ, ਪਰ ਮੈਨੂੰ ਲੱਗਦਾ ਕਿ ਬਹੁਤਾ ਜਿਹੜੇ ਕਾਨੂੰਨ ਨੇ ਇਹ ਸਖਤ ਕਾਨੂੰਨ ਬਣਾਏ ਜਾ ਰਹੇ ਨੇ, ਜਿਹੜੇ ਸਿੱਖ ਜਾਂ ਘੱਟ ਗਿਣਤੀਆਂ ਲਈ ਜਿਹੜੇ ਖਤਰਨਾਕ ਹੋਣਗੇ। ਸਤਿ ਸ੍ਰੀ ਅਕਾਲ।